ਆਹ ਪੱਗ ਬੰਨੀ ਆ ਫੈਕਟਰੀ ਹੁਣੇ ਮੁੱਕਰ ਗਿਆ, ਕਹਿੰਦਾ ਸਾਡਾ ਬੰਦਾ ਹੀ ਨਹੀਂ। ਨਹੀਂ ਤੁਸੀਂ ਕਹਿੰਦੇ ਹੋ ਹੁਣੇ ਸਾਡਾ ਉਹ ਯਾਰ ਮੇਰੀ ਗੱਲ,
ਵੀਰੇ, ਤੁਸੀਂ ਬੰਦਾ ਕਾਹਤੋਂ ਖੜਾਇਆ ਹੋਇਆ ਇਹ?
ਮੈਂ ਤੁਰੇ ਜਾਂਦੇ ਨੂੰ ਕਹਿੰਦਾ ਵੀਡੀਓ ਬਣਾ ਲਾ।
ਮੈਨੂੰ ਕਿਉਂ ਤੂੰ ਖਿੱਚੀ ਜਾਣਾ ਐਵੇਂ? ਨਹੀਂ, ਮੈਨੂੰ ਗੱਲ ਮੇਰੀ ਗੱਡੀ ਕਿਹਨੇ ਗੱਡੀ ਕਿਹਨੇ ਰੋਕੀ?
ਮੈਨੂੰ ਕਿਉਂ ਖਿੱਚੀ ਜਾਂਦੇ ਯਾਰ? ਮੈਨੂੰ ਕਿਉਂ ਫੜੇ ਹੋ?
ਵੀਰੇ, ਫੋਨ ਤੁਸੀਂ ਲਾਇਆ, ਮੀਡੀਆ ਨੂੰ ਫੋਨ ਤੁਸੀਂ ਲਾਇਆ।
ਇੱਕ ਮਿੰਟ, ਇੱਕ ਮਿੰਟ ਰਹੋ, ਇੱਕ ਮਿੰਟ ਰੋ ਜਾ ਵੀਰੇ।
ਮੀਡੀਆ ਨੂੰ ਫੋਨ ਕਿਹਨੇ ਲਾਇਆ ਗਾ? ਤੁਸੀਂ ਲਾਇਆ ਨਾ ਫਿਰ।
ਤੁਹਾਡੀ ਕਾਲ ਚੈੱਕ ਕਰ ਲਓ, ਤੁਹਾਨੂੰ ਮੈਂ ਫੋਨ ਲਾਇਆ?
ਤੁਸੀਂ ਆਪਦੇ ਫੋਨ ਦੀ ਕਾਲ ਦਿਖਾਓ ਨਾ, ਆਪਦੇ ਫੋਨ ਦੀ ਕਾਲ ਦਿਖਾਓ।
ਨਹੀਂ ਨਹੀਂ, ਮੈਂ ਤਾਂ ਗੱਡੀ ਕਿਉਂ ਰੋਕੀ ਆ? ਆ ਵਰਦੀ ਕਿਉਂ ਪਾਈ ਹੋਈ ਆ ਫਿਰ ਥੱਲੇ ਤੱਕ?
ਸੁਣ ਲਓ, ਸਿਵਲ ਚ ਆ ਵੀਰੇ ਮੈਂ,
ਨਹੀਂ ਜਾਣ ਹੋ ਗਈ ਅਸੀਂ ਮੈਂ ਸਿਵਲ ਚ ਮੈਂ ਤੁਸੀਂ
ਮੈਂ ਸਿਵਲ ਚ ਹੋ।
ਵੀਰੇ, ਕਾਲ ਦਿਖਾ ਦਿਓ, ਆਪਦੇ ਫੋਨ ਦੀ ਕਾਲ ਦਿਖਾ ਦਿਓ।
ਮੁਲਾਜ਼ਮ ਹੋ,
ਲਾਸਟ ਕਾਲ, ਲਾਸਟ ਕਾਲ ਦਿਖਾ ਦਿਓ,
ਮੈਂ ਮੁਲਾਜ਼ਮ ਕਿਹਨੂੰ ਲਾਈ ਆ ਵੀਰੇ? ਮੈਂ ਮੈਂ ਕਿਸੇ ਨੂੰ ਕਾਲ ਨਹੀਂ ਕੀਤੀ।
ਤੁਸੀਂ ਮੁਲਾਜ਼ਮ ਹੋ, ਐਂ ਦੱਸੋ।
ਫੋਨ ਦੀ ਲਾਸਟ ਕਾਲ ਦਿਖਾ ਦਿਓ।
ਮੈਂ ਦਿਖਾ ਦੂੰ ਵੀਰੇ, ਮੇਰੀ ਗੱਲ ਸੁਣੋ।
ਨਹੀਂ ਨਹੀਂ ਯਾਰ,
ਮੈਂ ਹੈਗਾ ਨਹੀਂ ਜਦੋਂ ਫਿਰ ਯਾਰ ਬਾਈ ਕਾਹਤੋਂ ਤੂੰ ਐਵੇਂ ਖਾਮਖਾ ਕਹੀ ਜਾਂਦਾ ਯਾਰ ਬਾਈ ਯਾਰ।
ਨਹੀਂ, ਤੁਸੀਂ ਲਾਸਟ ਕਾਲ ਦਿਖਾ ਦਿਓ।
ਮੈਂ ਕਿਹੜੀ ਲਾਟ ਕੋਲ ਦਿਖਾਵਾਂ ਯਾਰ, ਜਦੋਂ ਮੈਂ ਤੂੰ ਖਾਮਖਾ ਤੁਸੀਂ ਜਿਹੜਾ ਤੂੰ ਚਲਾਨ ਲੈਣਾ, ਮੈਂ ਸਾਈਡ ਤੇ ਖੜਾ ਯਾਰ, ਤੁਸੀਂ ਮੈਨੂੰ ਕਿਉਂ ਤੁਸੀਂ ਉਹਦੇ ਨਾਲ ਪੰਗਾ ਲਓ ਯਾਰ।
ਤੇ ਤੁਸੀਂ ਲਾ ਤੁਸੀਂ ਮੀਡੀਆ ਤੁਸੀਂ ਮੀਡੀਆ ਤੁਸੀਂ ਮੀਡੀਆ ਨੂੰ ਫੋਨ ਨਹੀਂ ਲਾਇਆ।
ਕਿਹੜੇ ਮੈਂ ਕਦੋਂ ਕਢਾਉਂਦਾ ਪੁੱਛੋ ਕਿ ਕਾਲ ਡਿਟੇਲ ਕਢਾਓ ਉਹਨਾਂ ਦੀ।
ਲੈ ਵੀਰੇ, ਸਾਨੂੰ ਹੱਥ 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 ਵੀ ਸਾਨੂੰ ਤੁਸੀਂ ਕੀਤਾ।
ਮੀਡੀਆ ਤੁਸੀਂ ਵੀ ਮੀਡੀਆ ਲਿਆਓ, ਉਹਦੀ ਕਾਲ ਡਿਟੇਲ ਕਢਾਓ ਤੁਸੀਂ। ਉਹ ਵੱਡੇ ਵੀਰ ਮੈਂ ਸੇਵਾ ਲਈ ਖੜਿਆ, ਵੱਡੇ ਵੀਰੇ ਮੈਂ ਬਹਿਸ ਨਹੀਂ ਕਰਦਾ ਮੈਂ।
ਵੀਰੇ, ਬਹਿਸ ਨਾ ਕਰ। ਦੇਖੋ, ਦੱਸੋ ਤੁਸੀਂ ਇਹਨਾਂ ਦੇ ਨਾਲ ਹੋ?
ਮੈਂ ਨਹੀਂ ਸੱਦਾ ਯਾਰ, ਨਹੀਂ ਹੈਗਾ ਯਾਰ, ਐਵੇਂ ਸੱਦੀ ਜਾਂਦਾ।
ਅੱਛਾ, ਪਹਿਲੀ ਵੀਡੀਓ ਦੇ ਵਿੱਚ ਨਾਲ ਹੀ ਖੜਾ, ਕੋਈ ਗੱਲ ਨਹੀਂ,
ਹੁਣ ਕਿਹਨਾਂ ਬਣਾ ਰਹੇ ਹੋ ਤੁਸੀਂ ਯਾਰ?
ਹੂੰ
ਠੀਕ ਆ।
ਇੱਥੇ ਖੜਾ ਮੈਂ ਸਾਈਡ ਤੇ ਖੜਿਆ ਆ, ਕਿੰਨੇ ਖੜੇ ਆ ਵੀ ਨਾਲ ਆ, ਆ ਨਾਲ ਨਾਲ ਹੀ ਤਾਂ ਖੜੇ ਨੇ ਯਾਰ, ਐਵੇਂ ਛੱਡੀ ਜਾਂਦੇ ਆ ਯਾਰ।
ਆ ਇੱਧਰ ਦੇਖੋ, ਆ ਸਾਰਾ ਗੈਟਅਪ ਦੇਖੋ ਬੰਦੇ ਦਾ, ਹੁਣ ਸ਼ਰੇਆਮ ਮੁੱਕਰ ਗਿਆ।
ਹੱਥ ਇਹਨਾਂ ਨੇ ਆਪਾਂ ਨੂੰ ਇਹ ਨਹੀਂ ਕੀਤਾ।
ਆ ਹੱਥ ਇਹਨੇ ਹੱਥ ਦੇ ਕੇ ਗੱਡੀ ਰੋਕੀ।
ਮੈਂ ਰੋਕਿਆ, ਮੈਂ ਹੈਲੋ, ਮੈਂ ਰੋਕਿਆ,
ਨਹੀਂ ਨਹੀਂ ਬਾਈ ਜੀ,
ਬਸ ਕਰੋ ਜੀ, ਰੱਬ ਤੋਂ
ਚਲਾਨ ਮੈਂ ਕੀਤਾ,
ਤੁਸੀਂ ਸਾਈਡ ਤੇ ਖੜੇ ਸੀ,
ਡਰੋ ਮਾੜਾ ਮੋਟਾ।
ਚਲਾਨ ਮੈਂ ਕੀਤਾ,
ਤੁਸੀਂ ਸਾਈਡ ਤੇ ਖੜੇ ਸੀ।
ਤੁਸੀਂ ਇੱਥੇ ਖੜੇ ਸੀਗੇ, ਇੱਥੇ ਖੜੇ ਸੀ ਤੁਸੀਂ, ਠੀਕ ਆ।
ਵੀਰੇ, ਝੂਠ ਨਾ ਬੋਲੋ,
ਮੈਂ ਰੋਕਿਆ,
ਤੁਸੀਂ ਨਾ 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 ਝੂਠ ਨਾ ਬੋਲੋ, ਰੱਬ ਤੋਂ ਡਰੋ ਤੁਸੀਂ।
ਸਹੁੰ ਖਾ ਲੋਗੇ ਗੁਰਦੁਆਰੇ ਚੀਜ਼ ਦੀ?
ਮੈਂ ਰੋਕਿਆ, ਮੈਂ
ਗੁਰਦੁਆਰੇ ਸਹੁੰ ਖਾ ਲਓ।
ਗੁਰਦੁਆਰੇ ਦੀ ਸਹੁੰ ਖਾਓਗੇ?
ਨਹੀਂ ਨਹੀਂ ਵੀ ਉਹ ਬੰਦੇ ਨੇ ਹੱਥ ਕੀਤਾ।
ਸਹੁੰ ਖਾਂਦਾ, ਮੈਂ
ਗੁਰਦੁਆਰੇ ਦੀ ਸਹੁੰ ਖਾਓ ਵੀ ਉਹ ਬੰਦਾ ਨੇ ਹੱਥ ਨਹੀਂ ਦਿੱਤਾ।
ਮੈਂ ਨਹੀਂ ਉਹਨੇ ਨਹੀਂ ਦਿੱਤਾ ਹੱਥ, ਮੈਂ ਰੋਕਿਆ।
ਨਾ।
ਨਹੀਂ, ਗੁਰਦੁਆਰੇ ਦੀ ਸਹੁੰ ਖਾਓ ਇੱਥੇ।
ਨਹੀਂ ਨਹੀਂ ਯਾਰ, ਆਹ ਤਾਂ ਗੱਲ ਗਲਤ ਆ, ਆਹ ਗੱਲ ਗਲਤ ਆ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ ਖੜ ਕੇ ਇਹਨਾਂ ਦਾ ਡਿਊਟੀ ਕਰ ਰਿਹਾ ਹੈਗਾ। ਉਹ ਮੀਡੀਆ ਆਪ ਹੀ ਸੱਦ ਕੇ, ਆਪ ਹੀ ਫਸ ਕੇ ਹੁਣ ਉਹ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ।
ਕੋਈ ਡਿਊਟੀ ਨਹੀਂ ਕਰ ਰਿਹਾ। ਹੈਲੋ, ਕੋਈ ਡਿਊਟੀ ਨਹੀਂ ਕਰ ਰਿਹਾ,
ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ। ਹੁਣ ਦੇਖੋ,
ਕੋਈ ਡਿਊਟੀ ਨਹੀਂ ਕਰ ਰਿਹਾ ਮੇਰੇ ਨਾਲ ਕੋਈ ਨਹੀਂ, ਮੈਂ ਇਕੱਲਾ ਵਾਂ ਸਵੇਰ ਦਾ।
ਹਾਂਜੀ, ਖਾਕੀ ਪੈਂਟ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨੀ ਸੀ, ਇਹਨਾਂ ਦੇ ਨਾਲ ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ ਉਹ।
ਐ ਤਾਂ ਐ ਤਾਂ ਇੱਥੇ ਹੋਰ ਦਸ ਬੰਦੇ ਇੱਥੇ ਖੜੇ ਹੋਣਗੇ। ਭੱਜ ਗਿਆ, ਮੈਂ ਜਾਣਦਾ ਹੀ ਨਹੀਂ ਉਹਨੂੰ।
ਆ ਹੁਣ ਇਹਨਾਂ ਦਾ ਹੁਣ ਗੁਰਦੁਆਰੇ ਦੀ ਸਹੁੰ ਖਵਾਓ। ਖਾਓ ਜੀ ਹੁਣ ਗੁਰਦੁਆਰੇ ਦੀ ਸਹੁੰ।
ਮੈਂ ਸਹੁੰ ਖਾਂਦਾ, ਮੇਰੇ ਨਾਲ ਨਹੀਂ ਹੈਗਾ ਯਾਰ, ਕਮਾਲ ਆ।
ਗੁਰਦੁਆਰੇ ਦੀ ਸਹੁੰ ਖਾਂਦੇ ਹੋ? ਗੁਰਦੁਆਰੇ ਦੀ ਸਹੁੰ ਖਾਂਦੇ ਹੋ ਤੁਸੀਂ?
ਯਾਰ ਮੈਂ ਤੂੰ ਮੈਨੂੰ ਕਿਵੇਂ ਧੱਕੇ ਨਾਲ ਬਣਾਉਂਦਾ?
ਗੁਰਦੁਆਰੇ ਦੀ ਸਹੁੰ ਖਾਂਦੇ ਹੋ?
ਤੂੰ ਮੈਨੂੰ ਧੱਕੇ ਨਾਲ ਕਿਵੇਂ ਬਣਾ ਰਿਹਾ ਤੂੰ?
ਗੁਰਦੁਆਰੇ ਦੀ ਸਹੁੰ ਖਾਂਦੇ ਹੋ ਜੀ? ਤੁਸੀਂ ਆਪ ਹੀ ਤਾਂ ਕਿਹਾ ਸੀ ਪਹਿਲਾਂ।
ਤੂੰ ਮੇਰੇ ਤੇ ਬੜਾ
ਇੱਥੇ ਹੱਥ ਜੋੜੀ ਖੜੇ ਆ ਜੀ, ਕੱਲ ਨੂੰ ਮੈਨੂੰ ਬੁਲਾਉਂਦੀ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ।
ਕੇਸ ਪਾਉਂਗਾ ਮੈਂ, ਕੇਸ ਮੈਂ ਪਵਾਉਂਗਾ।
ਇਹ ਹੱਥ ਜੋੜ ਕੇ ਕਹਿਣਾ ਗੁਰਦੁਆਰੇ ਦੀ ਸਹੁੰ ਖਾਓ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ।
ਆ ਆ ਵੀਡੀਓ ਬਣਾਈ ਆ ਸੈਸ਼ਨ ਜੱਜ ਦੇ ਲੈ ਕੇ ਚਲਾਨ ਪੇਸ਼ ਹੋਊਗਾ, ਮੈਂ ਸਹੁੰ ਨਹੀਂ ਖਾਂਦਾ। ਸਹੁੰ ਖਾ, ਸਹੁੰ ਖਾ।
ਆ ਲਿਓ, ਮੈਂ ਗੁਰਦੁਆਰੇ ਦੀ ਸਹੁੰ ਖਾ ਕੇ ਕਹਿਣਾ ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਨ ਖਾਨ
ਮੇਰੇ ਨਾਲ ਹੀ ਹੈ ਨਹੀਂ, ਮੈਂ ਜਾਣਦਾ ਨਹੀਂ ਬੰਦਾ। ਮੈਂ
ਗੁਰਦੁਆਰੇ ਦੀ ਸਹੁੰ ਖਾਓ ਜੀ,
ਬਾਈ ਜੀ ਸਵੇਰ ਦਾ ਮੈਂ ਇਕੱਲਾ ਡਿਊਟੀ ਤੇ ਆ, ਇੱਕ ਤਾਂ ਮੈਂ ਵੀ ਇਕੱਲੇ ਇਕੱਲੇ ਡਿਊਟੀ ਕਰੀਏ ਨਾ ਸਾਨੂੰ ਤੇਰੇ ਨਾਲ ਮੁਲਾਜ਼ਮ ਛੁੱਟੀ ਦਾ, ਮੇਰੇ ਨਾਲ ਨਹੀਂ ਹੈਗਾ।
ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ। ਗੁਰ ਛੁੱਟੀ ਦੇ ਮੁਲਾਜ਼ਮ ਉਹ ਤੁਹਾਡੇ ਨਾਲ ਹੈ ਨਹੀਂ ਸੀ।
ਉਹ ਮੇਰੇ ਨਾਲ ਨਹੀਂ ਹੈਗਾ।
ਆਹ ਇੱਥੇ ਮੁੱਕਰ ਗਏ। ਆਪ ਹੀ ਮੀਡੀਆ ਬਣਾਇਆ ਇਹਨਾਂ ਨੇ। ਕੱਲ ਨੂੰ ਵੱਡੇ ਅਫਸਰ ਕਹਿਣ ਵੀ Raftaar ਨੇ ਆਪ ਵੀਡੀਓ ਬਣਾਈ ਆ। ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ ਆਪਦੇ ਜਾਲ 'ਚ ਹੀ।
ਆ ਨਾ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ ਵੀਹ ਹਜ਼ਾਰ ਦਾ, ਤੇ ਤਾਂ ਇਹਨਾਂ ਦੇ ਖੁੰਝਣੀ ਉੱਠ ਰਹੀ ਆ ਵੀ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਈਏ।
ਹੈਲੋ।
ਆਹ ਚਲਾਨ ਇਹਨਾਂ ਦਾ
ਚਲਾਨ ਭਾਵੇਂ ਦਸ ਹਜ਼ਾਰ ਦਾ ਹੋਰ ਕਰ ਲਓ ਜੀ, ਪਰ ਲੋਕਾਂ ਸਾਹਮਣੇ ਸਾਰਾ ਪਤਾ ਲੱਗ ਗਿਆ ਬਾਈ।
ਉਹ ਭਾਜੀ, ਇੱਧਰ ਰੌਲਾ ਪਿਆ ਪਿਆ ਯਾਰ, ਆ ਜਾਓ ਇੱਧਰ। ਪ- ਦੇਖੋ ਰਾਈ, ਇੱਧਰ ਪੂਰਾ ਜਾਮ ਲੱਗ ਗਿਆ ਸ਼ਹਿਰ 'ਚ।
ਕੋਈ ਡਾਕੂਮੈਂਟ ਨਹੀਂ।
ਹਜੇ ਮੈਂ ਨੰਬਰ ਪਲੇਟ ਵੀ ਲੈ
ਆਹ ਰੇ ਯੈਸ
ਆਹ ਆਹ
ਕੇ ਆਉਣੀ ਆ,
ਬੈਂਕ ਦੇ ਕੋਲ ਇੱਧਰ ਅੱਗੇ ਨੂੰ ਆ ਜਾਓ ਬਸ ਦਫ਼ਤਰ
ਵੀਹ ਹਜ਼ਾਰ ਦਾ ਚਲਾਨ
ਹਜੇ ਮੈਂ ਨੰਬਰ ਪਲੇਟ ਵੀ ਲੈ ਕੇ ਆਉਣੀ।
ਉਹ ਤੋਂ ਕਚਹਿਰੀਆਂ ਲੰਘਿਆ।
ਨਹੀਂ, ਮੇਰੇ ਨਾਲ ਨਹੀਂ ਹੈਗਾ ਨਾ।
ਮੇਨ ਫਿਰੋਜ਼ਪੁਰ ਰੋਡ ਤੇ ਹੀ ਆ ਤੁਸੀਂ, ਬਸ ਕਚਹਿਰੀਆਂ ਤੋਂ ਇੱਧਰ ਨੂੰ ਆ ਜਾਓ, ਮੁੱਲਾਂਪੁਰ ਵਾਲੇ ਰੋਡ ਵੱਲ ਨੂੰ।
ਤੇ ਵੱਡੇ ਅਫਸਰਾਂ ਦੇ ਅੱਗੇ ਬੇਨਤੀ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਪੁਲ ਨਾ ਚੜਿਓ, ਥੱਲੇ ਥੱਲੇ ਦੀ ਆਇਓ, ਜਲਦੀ ਆ ਜਾਓ।
ਨਕਲੀ ਮੁਲਾਜ਼ਮ ਨਾਲ ਖੜਾ ਕੇ ਇਹ ਡਿਊਟੀ ਕਰਦੇ ਆ। ਹੁਣ ਦੱਸੋ, ਆਮ ਉਹ ਵੀਡੀਓ ਦੇ ਵਿੱਚ ਕੈਦ ਆ ਜੀ।
ਚਲੋ ਤੁਸੀਂ ਸਾਬਤ ਕਰ ਦਿਓ ਯਾਰ ਮੈਨੂੰ।
ਸਾਬਤ ਕੀ ਕਰਨਾ?
ਤੁਸੀਂ ਉੱਥੋਂ ਉੱਥੋਂ ਜਾ ਕੇ, ਹਲੋ, ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ।
ਜਿੰਨੇ ਮੀਡੀਆ ਵਾਲੇ ਆਏ ਆ, ਜਿੰਨੇ ਬੰਦੇ ਉਦੋਂ ਖੜੇ ਸੀ, ਪੁੱਛ ਲਓ ਇਹਨਾਂ ਨੂੰ। ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ, ਜਿੰਨੇ ਬੰਦੇ ਖੜੇ ਆ ਸਾਰੇ ਗਵਾਹ ਨੇ।
ਕੋਈ ਨਹੀਂ, ਫਿਰ ਵੀਡੀਓ ਵੀਡੀਓ ਵਿੱਚ ਆ ਦੋ ਸੌ ਬੰਦਾ ਹੋਰ ਵੀ ਖੜਾ।
ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਸੀ ਕੌਣ ਨਹੀਂ। ਹਾਂਜੀ ਹਾਂਜੀ, ਵੀਡੀਓ ਹੈਗੀ ਆਪਣੇ ਕੋਲ।
ਚਲ ਠੀਕ ਹੈ ਫਿਰ, ਜਾਓ ਤੁਸੀਂ ਕਾਰਵਾਈ ਕਰਾਓ, ਜਾਓ ਜਾਓ।
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ। ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ, ਨਹੀਂ ਕਰਦੇ ਨਾ ਸਹੀ।
ਕਰ ਦਾਂਗੇ, ਕਰ ਦਾਂਗੇ ਬਸ। ਉਹ ਜਿਹੜੀ ਕਰਨੀ ਉਹਨੇ ਕਰ ਦਿਓ।
ਬਾਕੀ ਆ ਆਮ ਜਨਤਾ ਨੂੰ ਪਤਾ ਲੱਗ ਗਿਆ।